ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਕਰੋ ਦਰਸ਼ਨ ਪਿੰਡ ਦੇ ਗੁਰਦੁਆਰਾ ਸਾਹਿਬ ਦੇ, ਪਿੰਡ ਕਾਲਾ ਖੇੜਾ ਦੇ। ਇਹ ਮੇਨ ਐਂਟਰੀ ਆ। ਇਹ ਪਹਿਲਾਂ ਡੈਰੀ ਹੁੰਦੀ ਸੀ ਪੁਰਾਣੀ, ਇੱਥੇ ਹੁੰਦੀ ਸੀ, ਹੁਣ ਹੋਰ ਬੰਨੇ ਚਲ ਗਈ। ਇੱਥੇ ਹੁਣ ਗ੍ਰੰਥੀ ਸਿੰਘ ਦਾ ਬਣਾਇਆ ਕਮਰੇ। ਤੇ ਇਹ ਐਂਟਰੀ ਤੇ ਹੁਣ ਦਰਸ਼ਨ ਡਿਉਢੀ ਬਣ ਰਹੀ ਆ। ਤੇ ਐਂਟਰ ਕਰਦੇ ਨਿਸ਼ਾਨ ਸਾਹਿਬ ਆ ਤੇ ਐਂਟਰ ਕਰਦੇ ਲੰਗਰ ਹਾਲ ਹੁਣ ਨਵਾਂ ਬਣਿਆ ਸਾਰਾ, ਬਹੁਤ ਵਧੀਆ। ਤੇ ਸਭ ਤੋਂ ਪਿੱਛੇ ਲਾਸਟ ਤੇ ਦੋ ਕਮਰੇ, ਉਹ ਬਾਅਦ ਚ ਦਿਖਾਉਣਾ। ਨਿਸ਼ਾਨ ਸਾਹਿਬ ਤੋਂ ਬਾਅਦ ਅੱਗੇ ਆ ਕੇ ਇੱਥੇ ਟੂਟੀਆਂ ਲਾਈਆਂ ਹੱਥ ਧੋਣ ਨੂੰ, ਪੈਰ ਧੋਣ ਨੂੰ। ਤੇ ਗੁਰਦੁਆਰਾ ਸਾਹਿਬ ਦੇ ਉੱਪਰੋਂ ਦਰਸ਼ਨ ਬਾਅਦ ਚ ਕਰੋ ਨਾ, ਪਹਿਲਾਂ ਆਪਾਂ ਅੰਦਰ ਚੱਲਦੇ ਹਾਂ। ਵਾਹਿਗੁਰੂ, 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 ਵਾਹਿਗੁਰੂ। ਆਲੇ ਦੁਆਲੇ ਖੁੱਲ੍ਹੀ ਗੈਲਰੀ ਬਣਾਈ ਆ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ ਕੀ, ਵਾਹਿਗੁਰੂ ਜੀ। ਇਹ ਆ ਜੀ ਗੁਰਦੁਆਰਾ ਸਾਹਿਬ। 2006, 7, 8 ਦੇ ਵਿੱਚ, 9 ਦੇ ਵਿੱਚ ਪਿੰਡ ਦੇ ਸਾਰੇ ਮੁੰਡੇ ਹੁੰਦੇ ਸੀਗੇ ਜਿਹੜੇ ਇੱਥੇ, ਤੇ ਹੁਣ ਤਾਂ ਚਲੋ ਸਾਰੇ ਕੋਈ ਨਹੀਂ, ਉਹਨਾਂ ਚੋਂ ਬਾਹਰ ਚਲੇ ਗਏ ਸਭ। ਬੜੀ ਇੱਥੇ ਸੇਵਾ ਕੀਤੀ ਸਾਰਿਆਂ ਨੇ ਤੇ ਰਲ ਮਿਲ ਕੇ ਬਹੁਤ ਸੋਹਣੀ ਗੁਰੂ ਘਰ ਦੀ ਬਿਲਡਿੰਗ ਤਿਆਰ ਕੀਤੀ ਆ। ਵਾਹਿਗੁਰੂ। ਸ਼ਾਸਤਰਾਂ ਦੀ ਬਹੁਤ ਮਹੱਤਤਾ ਜੀ। ਇਹ ਹਮਾਰੇ ਪੀਰ। ਉੱਪਰ ਕਮਰੇ ਆ ਬਣੇ, ਸੱਚਖੰਡ ਸਾਹਿਬ ਆ। ਬਹੁਤ ਸੋਹਣਾ ਬਣਾਇਆ ਮਹਾਰਾਜ ਦਾ ਪਲੰਘ, ਵੱਡਾ ਖੁੱਲ੍ਹਾ ਤੇ ਬੜਾ ਵਧੀਆ ਕੰਮ ਕੀਤਾ। ਆਲੇ ਦੁਆਲੇ ਸਾਰੇ ਬਾਣੀ ਦੀਆਂ ਪੰਕਤੀਆਂ ਲਿਖੀਆਂ। ਵਾਹਿਗੁਰੂ, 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 ਵਾਹਿਗੁਰੂ। ਇੱਥੇ ਨਾਲ ਹੀ ਪੌੜੀਆਂ ਚੜ੍ਹਦੀਆਂ ਉੱਪਰ ਸੱਚਖੰਡ ਸਾਹਿਬ ਜਾਣ ਲਈ। ਪਿੱਛੇ ਇੱਕ ਪੋਸਟਰ ਲੱਗਾ, ਬਹੁਤ ਵਧੀਆ, ਸਾਰੀ ਜਾਣਕਾਰੀ ਦਿੱਤੀ ਹੈ ਇਹਦੇ ਤੇ। ਵਾਹਿਗੁਰੂ। ਜੀਵਨ ਬਿਉਰਾ ਗੁਰੂ ਸਾਹਿਬਾਨਾਂ ਦਾ।
ਸਕਰੀਨਸ਼ਾਟ ਲੈ ਲਓ ਸਾਰੇ, ਇਹ ਜਾਣਕਾਰੀ ਬਹੁਤ ਵਧੀਆ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਵਾਹਿਗੁਰੂ। ਇੱਦਾਂ ਦੇ ਕਾਰਜ ਰਲ ਮਿਲ ਕੇ ਹੁੰਦੇ ਜਦੋਂ ਪਿੰਡ ਦਾ ਏਕਾ ਹੋਵੇ, ਸਾਰੀ ਪਿੰਡ ਦੀ ਸੰਗਤ ਸਾਥ ਦੇਵੇ ਤੇ ਤਾਂ ਹੀ ਇਹ ਗੱਲਾਂ ਸੋਭਦੀਆਂ। ਵਾਹਿਗੁਰੂ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਆਜੋ ਉੱਪਰ ਦਰਸ਼ਨ ਕਰਦੇ ਹਾਂ ਸੱਚਖੰਡ ਸਾਹਿਬ ਦੇ। ਆਪਾਂ ਹੁਣ ਦਰਵਾਜ਼ਾ ਤਾਂ ਨਹੀਂ ਖੋਲ੍ਹਾਂਗੇ, ਪਰ ਫਿਰ ਵੀ ਚਲੋ ਚੱਲਦੇ ਆ ਜਾਓ। ਵਾਹਿਗੁਰੂ। ਦੋ ਕਮਰੇ ਆ। ਇਹ ਮਹਾਰਾਜ ਦਾ ਸੱਚਖੰਡ ਸਾਹਿਬ ਆ। ਇੱਥੇ ਪਲੰਘ ਲੱਗਾ ਆ, ਇੱਥੇ ਪਿੱਛੋਂ ਦਿਖਾਉਣਾ ਤੁਹਾਨੂੰ ਮੈਂ। ਇੱਕ ਇਹ ਕਮਰਾ ਹੈ, ਇਹਦੇ ਵਿੱਚ ਵੀ ਸਮਾਨ ਰੱਖਿਆ ਸਾਰਾ ਆਪਣਾ ਗੁਰੂ ਸਾਹਿਬਾਨਾਂ ਦਾ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਆਪਾਂ ਹੁਣ ਬਾਹਰ ਆ ਗਏ ਆਂ। ਇਹ ਲੰਗਰ ਹਾਲ ਨਵਾਂ ਬਣਿਆ ਹੁਣ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ। ਇੱਥੇ ਕਮਰੇ ਬਣਾ ਤਾ ਹੈ, ਹਾਲ ਵੀ ਲੰਗਰ ਪਕਾਉਣ ਲਈ, ਸਾਰਾ ਕੁਝ ਕਰਨ ਲਈ ਇੱਥੇ। ਕੰਮ ਚੱਲ ਰਿਹਾ ਹਜੇ। ਆਜੋ ਆਪਾਂ ਚੱਲਦੇ ਆਂ ਉੱਪਰ ਬਿਲਡਿੰਗ ਦੇ, ਨਾਲੇ ਤੇ ਕਰਦੇ ਦਰਸ਼ਨ ਤੇ ਨਾਲੇ ਸਾਰਾ ਪਿੰਡ ਦਿਸੂਗਾ ਉੱਤੋਂ।
ਕੰਮ ਚੱਲ ਰਿਹਾ ਮਿਸਤਰੀਆਂ ਦਾ, ਤਾਂ ਕਰਕੇ ਬਹੁਤ ਹਜੇ ਪਏ ਆ ਖਿਲਾਰੇ। ਇਹ ਬੈਕ ਸਾਈਡ ਆ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ। ਇੱਧਰ ਸੜਕ ਵਗਦੀ ਆ ਜਿਹੜੀ ਬੋਪਾਰਾਮਾ ਤੋਂ ਕਰਤਾਰਪੁਰ ਜਾਂਦੀ ਆ। ਆਪਣਾ ਅੱਡਾ ਉੱਥੇ ਆ। ਮਤਲਬ ਮੇਨ ਸੜਕ ਤੋਂ ਜਿਹੜਾ ਆਪਣੇ ਗੁਰਦੁਆਰੇ ਸਾਹਿਬ ਦਾ ਵਿਊ ਆ, ਬਹੁਤ ਵਧੀਆ ਦਿਖਦਾ, ਬਹੁਤ ਵਧੀਆ ਚੀਜ਼ ਲੱਗਦੀ ਆ। ਇਹ ਜਿਹੜੀ ਆ ਨਵੀਂ ਡੇਅਰੀ ਬਣੀ ਆ ਇੱਥੇ। ਇਹ ਘੁੱਗੀ ਭਾਜੀ ਦੀ ਪੈਲੀ ਇੱਧਰ, ਤੇ ਇਹ ਸਾਰਾ ਮਹੱਲਾ। ਇਹ ਪਹਿਲੀ ਮੰਜ਼ਲ ਆ ਗਈ ਆ, ਆਪਾਂ ਉੱਤੇ ਚੱਲਦੇ ਹੋਰ। ਵਾਹਿਗੁਰੂ। ਇੱਥੇ ਜਾਲੀ ਲਾਈ ਆ ਵੀ ਪ੍ਰੋਪਰ ਇਹਦੇ ਥੱਲੇ ਮਹਾਰਾਜ ਦਾ ਪ੍ਰਕਾਸ਼ ਆ ਨਾ, ਤਾਂ ਕਰਕੇ ਇੱਥੇ ਆਪਾਂ ਇੱਧਰ ਜਾ ਨਹੀਂ ਸਕਦੇ। ਇਹ ਐਂਟਰੀ ਕੀਤੀ ਹੈ, ਲੌਕ ਲਾਇਆ। ਹੁਣ ਚੈੱਕ ਕਰੋ ਵਿਊ ਪਿੰਡ ਦਾ। ਆਹ ਨਿੰਦੀ ਭਾਜੀ ਕੀ ਸ਼ੈੱਡ ਆ। ਆਹ ਨਿੰਦੀ ਭਾਜੀ ਕੀ ਕੋਠੀ ਆ ਇਹ ਆਹ ਵਾਲੀ ਜਿਹੜੀ। ਆਹ ਜਹਾਜ਼ ਵਾਲੀ ਦੇਬੂ ਅੰਕਲ ਕੀ, ਜਿਹੜੇ ਛੱਡ ਗਏ ਦੁਨੀਆ ਨੂੰ, ਉਹਨਾਂ ਦੀ ਕੋਠੀ ਆ। ਇੱਧਰ ਉਹ ਖੂੰਜੇ ਤੇ ਆ ਗਏ ਆਪਣੇ ਲੰਬੜਾਂ ਦਾ ਟੱਬਰ। ਇੱਕ ਉਧਰਲੇ ਖੂੰਜੇ ਤੇ ਇੱਕ ਇਧਰਲੇ ਖੂੰਜੇ, ਦੋਵਾਂ ਖੂੰਜਿਆਂ 'ਚ ਲੰਬੜਾਂ ਦਾ ਟੱਬਰ ਆ। ਇਹ ਖੂੰਜੇ ਤੇ ਆ ਗਿਆ ਘਰ ਆਪਣੇ ਦਾਲੇ ਭਾਜੀ ਕਾ, ਸੁੱਖੇ ਭਾਜੀ ਕਾ, ਪੂਰਨ ਸਿੰਘ ਕਾ ਟੱਬਰ। ਸੋ ਇਹ ਗੋਪੀ ਕਾ ਘਰ ਆ, ਜਿਹੜੇ ਆਪਣੇ ਬਲਵੰਤ ਸਿੰਘ, ਉਹਨਾਂ ਦੇ ਫਰੰਟ ਤੇ ਹੀ ਪਾਇਆ ਘਰ ਦੁੱਲੇ ਭਾਜੀ ਨੇ, ਕੁਲਵੰਤ ਸਿੰਘ ਨੇ, ਆਪਣੇ ਸਰਦਾਰ ਬਿੱਕਰ ਸਿੰਘ ਦਾ ਜਿਹੜਾ ਬੇਟਾ ਵੱਡਾ। ਮੇਨ ਪਿੰਡ ਆ, ਇਹ ਗੇਟ ਆ ਮੇਨ। ਉਹ ਤੋਂ ਪਿੱਛੇ ਜੇ ਤੁਹਾਨੂੰ ਦਿਖਦਾ ਹੋਵੇ, ਉਹ ਕੋਠੀ ਜਿਹੜੀ ਆ, ਇਹ ਕੋਠੀ ਹੈਗੀ ਆ ਮੋਹਣੀ ਭਾਜੀ ਕੀ, ਲਾਲੀ ਭਾਜੀ ਜਰਮਨ ਵਾਲਿਆਂ ਦੀ।
ایتھوں انٹری ہوندی آ۔ ایتھے دکان پائی آ اوہناں نے، اپنے جگا انکل سادھاں کا جیہڑا، اوہناں دے منڈیاں نے، بندر ہوناں نے، جسی ہوناں نے، کالے بھاجی ہوناں نے۔ ایہہ گھر ہیگا مرغی فارم والیاں دا، بھاجی بھجن ہوناں کا۔ جیہڑی آہ کوٹھی آ پنڈ دے آؤندے نوں انٹری تے پائی آ، ایہہ جوندو بھاجی نے پائی آ۔ ایہہ انٹری آ، اوہ چھپڑ آ پنڈ دا پرلے بنے۔ دوئیں چوئیں سالیں جدوں آئی دا آ تے مہاراں بدلیاں ہوندیاں۔ اوہ پرلے کھونجے تے، جیہڑا پرلا کھونجا، اوہ اپنے جیہڑے گھمیاراں دا ٹبر آ، نمبے انکل ہونی، رلدو ماسٹر ساڈے، لالی بھاجی ہونی، ساریاں دا۔ اوہ اودھرلا ٹبر آ جاندا۔ تہانوں میں اک ہور دکھاؤنا۔ جے تسیں دیکھو نشان صاحب دے بالکل اپوزٹ، اوہ سرے دے باہر ایہہ لگدی آ، پر اوہ دور آ باہر کھیتاں چ۔ جیہڑے کھوہ ہوندے آ نا، اوہناں دے جاندے اپنے بھاجی کے، گرنیک انکل کے کھوہ آ پرلے بنے، اودھر نوں اپنے کندے بھائی نے کوٹھی پائی آ۔ اسیں دوئیں چوئیں سالیں آئی دا تے پنڈ نا بدلیا ہوندا کچھ نہ کچھ، نکے نیانے دی پچھان نہیں ہوندی۔ میں کہندا دھن جگرا یار تہاڈا بھاجی ہونی جیہڑے آ وی پتا نہیں کنے کنے سال ہو گئے آ وی باہر آ، وی کئیاں دی تاں مجبوری آ، کئیاں نوں بین کیتا، نہیں آ ای نہیں سکدے، کئیاں نوں کچھ آ۔ مطلب وی میں تاں ہریک نوں کہوں گا وی جیہڑا پنڈ آؤندا ہوندا نا کوئی وی، سارے جیہڑے جیہڑے ملدے اوہناں دیاں فوٹواں کھچ کے، ویڈیو بنا کے پنڈ دی پایا کرو، کیونکہ ایتھے آ کے سماں دا پتا نہیں لگدا وی دوڑ بھج لگی ہوندی آ۔ پر جدوں باہرلے جیہڑے نہیں آ سکدے، پنڈاں توں دور بیٹھے آ وی مجبوریاں آ، تے اوہناں نوں ایہہ موقع ہوندا وی چلو پنڈ دے درشن ہو جان۔ آہ مینوں لگدا ویڈیو دیکھ کے ودھیا لگوگا تہانوں۔ تے آہ دیکھ سرھوں، ایہہ میرا وڈا بھرا ستو، اوہنے بیجی آ۔ ایدھر ساڈی آ جاندی پیلی تھوڑی جیہی، باقی اودھر آ ساڈی کھیلاں۔ اوہ مہت پور، دھند پئی آ، نہیں تاں کلیئر دسنا سیگا۔ ایہہ مہت پور آ۔ بیک سائیڈ دیکھیے جے دس پوے اڈا پنڈ ول نوں۔ پچھے ایدھر آ جاندا بڑا پنڈ۔ سورج چمک رہیا سویرے سویرے۔ ایہہ سڑک جاندی ایدھر بڑا پنڈ آ جاندا، اگے عالم پور آ جاندا، مانگے کی، شوداس پور، بوپارائے نوں چل جاندی سڑک ایہہ۔
ਠੀਕ ਆ ਜੀ ਪਿਆਰਿਓ, ਚੜ੍ਹਦੀ ਕਲਾ ਤੇ ਜੀਂਦੇ ਵਸਦੇ ਰਹੋ, ਸੁਖੀ ਵਸਦਾ ਰਹੇ ਪਿੰਡ। ਅੱਛਾ, ਇਹ ਪੁਰਾਣਾ ਗੁਰਦੁਆਰਾ ਸਾਹਿਬ ਆ, ਜਿਹੜੇ ਕਾਲਮ ਦਿਖਦੇ ਨਾ ਖੜ੍ਹੇ ਤੁਹਾਨੂੰ, ਇਹ ਜਿੱਦਾਂ ਪਹਿਲੀਆਂ 'ਚ ਜਦੋਂ ਆਪਣੇ ਪਿੰਡ ਦੋ ਗੁਰਦੁਆਰਾ ਸਾਹਿਬ ਸੀ, ਉਦੋਂ ਤਿਆਰੀ ਸੀਗੀ ਵੀ ਚਲੋ ਦੂਜੀ ਬਿਲਡਿੰਗ ਉੱਤੇ ਬਣਨ ਲੱਗੀ ਸੀ, ਪਰ ਕੁਛ ਕਾਰਨਾਂ ਕਰਕੇ ਕੰਮ ਰੁਕ ਗਿਆ ਤੇ ਸਤਿਗੁਰ ਨੇ ਮਿਹਰ ਕੀਤੀ ਤਾਂ ਆਪਣੇ ਪਿੰਡ ਇੱਕ ਗੁਰਦੁਆਰਾ ਸਾਹਿਬ ਹੀ ਹੋ ਗਿਆ ਨਾ। ਤੇ ਬੜੀ ਚੜ੍ਹਦੀ ਕਲਾ ਪਿੰਡ ਵਾਲਿਆਂ ਨੇ ਕੀਤੀ ਆ ਤੇ ਵਧੀਆ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।